ਤੋਰ ਲਾ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਬਾਈ ਕਾਕੇ ਸਿੱਧੂ ਦੇ ਘਰੇ ਖੜੇ ਆ। ਆਰਓ ਕੋਲੇ ਘਰ ਆ ਬਾਈ ਦਾ ਤੇ ਬਾਈ ਕੋਲੇ ਆ ਗਾਂ ਵਿਕਾਊ ਆ, ਸੂਣ ਵਾਲੀ, ਬਹੁਤ ਵਧੀਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਲਾਉਂਦੀ ਆਉਂਦੀ, ਇੱਕ ਦੋ ਦਿਨ ਹੀ ਲਊ। ਆ ਜਾ ਇੱਧਰ। ਹਾਂ ਵੀ ਕਾਕਾ ਸਾਹਿਬ, ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ, ਤੁਸੀਂ ਦੱਸੋ ਜੀ।
ਠੀਕ ਠਾਕ ਆ ਸਿਹਤਾਂ?
ਬਹੁਤ ਵਧੀਆ।
ਤੇ ਕਿਹੜੇ ਸੂਏ ਸੂਣਾ ਨੇ ਗਾਂ ਨੇ ਆਪਣੀ ਨੇ?
ਇਹ ਤੀਜੇ ਸੂਏ ਸੂਗੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਇਹ 20 18 ਤੋਂ 20 ਤੱਕ ਦਿੱਤਾ।
ਦੂਜੇ ਸੂਏ। ਤੇ ਹੁਣ ਤਾਂ ਹੋਰ ਵੀ ਆਸ ਆ ਨਾ?
ਹੈਗਾ ਵੀ 20 ਪਲੱਸ ਕਰੂਗੀ।
ਤੇ ਬਸ ਦਿਨ ਤਾਂ ਪੂਰੀ ਹੋਣਗੇ?
ਹਾਂ ਹਾਂ, ਦਿਨ ਪੂਰੇ।
ਇੱਕ ਦੋ ਦਿਨਾਂ ਸੂਪੂ ਮੰਨ ਲਓ।
ਹਾਂ।
ਤੇ ਜੇ ਕਿਸੇ ਨੇ ਘਰੇ ਰੱਖਣੀ ਹੈ ਵੀ ਠੰਡੀ ਸੀਲ ਆ ਗਾਂ?
ਹਾਂ, ਘਰੇ ਰੱਖਣ ਵਧੀਆ ਗਾਂ।
ਵੀ ਆਪਣਾ ਤਾਂ ਘਰ ਦਾ ਹੀ ਕੰਮ, ਆਪਣਾ ਕਿਹੜਾ ਵਪਾਰ ਦਾ ਕੋਈ?
ਕੋਈ ਵਪਾਰ ਵਾਲਾ ਕੰਮ ਨਹੀਂ।
ਤੇ ਊਂ ਤਿੱਲ ਦੱਸਦਾ ਸੀ ਤੂੰ?
ਤਿੱਲ ਆ ਗਿਆ।
ਅੱਛਾ।
ਥਣ ਪਹਿਲੇ ਸੂਏ ਖਰਾਬ ਹੋਇਆ ਇਹਦਾ, ਪਹਿਲੇ ਸੂਏ ਖਰਾਬ ਹੋਇਆ ਥਣ।
ਅੱਛਾ, ਵੀ ਤਿੰਨ ਥਣਾਂ 'ਚ ਹੀ ਦੁੱਧ ਆਉਂਦਾ।
ਥਣਾਂ ਦੁੱਧ 20 ਲੀਟਰ ਹੋਊਗਾ।
ਤੇ ਰੇਟ ਕੀ ਕਰਤਾ ਬਾਈ ਇਹਦਾ?
ਰੇਟ 75,000 ਕਰਿਆ, ਉਹ ਵੀ ਤਿੱਲ ਕਰਕੇ।
75,000। ਤੇ ਨੰਬਰ ਬੋਲ ਦੇ ਆਪਦਾ।
98781 52408।
ਇੱਕ ਵਾਰੀ ਹੋਰ ਬੋਲ ਦੇ।
98781 52408।
ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਤੇ ਆਹ ਗਾਂ ਬਾਈ ਦੀ, ਇੱਕ ਵਾਰੀ ਤੋਰਨੀ ਹੋਰ ਤੋਰ ਦੇ ਕਾਕੇ। ਤੇ ਜਾਣਕਾਰੀ ਬਾਈ ਤੋਂ ਸਾਰੀ ਆਪਾਂ ਲੈ ਲਈ। ਨਿੱਤ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ 9479983008। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਤੁਹਾਡੇ ਕੋਲੇ ਬੈਠਿਆਂ ਕੋਲੇ ਸਾਰੀ ਜਾਣਕਾਰੀ ਆ ਜਾਇਆ ਕਰੂ, ਮੰਡੀਆਂ ਦੀ, ਸ਼ਹਿਰਾਂ ਦੀ, ਪਿੰਡਾਂ ਦੀ, ਮੇਲਿਆਂ ਦੀ। ਚੈਨਲ ਨੂੰ ਫੋਲੋ ਕਰ ਲਓ। ਚੰਗੀ ਦੁੱਧ ਵਾਲੀ ਗਾਂ ਦੱਸਦਾ ਬਾਈ, ਠੰਡੀ ਸੀਲ ਗਾਂ ਗੀ, ਜੇ ਕਿਸੇ ਭਰਾ ਨੇ ਘਰੇ ਰੱਖਣੀ ਆ ਤੇ ਤਿੱਲ ਆਊਂ। ਤੇ ਬਾਕੀ ਜਾਣਕਾਰੀ ਬਾਈ ਨੇ ਫੋਨ ਨੰਬਰ ਬੋਲਤਾ ਤੇ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ ਤੇ ਆਪਣੀ ਤਸੱਲੀ ਕਰਕੇ ਤੁਸੀਂ ਇਹ ਗਾਂ ਲਿਜਾ ਸਕਦੇ ਹੋ। ਪਿੰਡ ਆ ਲਹਿਰਾ ਬੇਗਾ ਬਾਈ ਦਾ, ਜ਼ਿਲ੍ਹਾ ਬਠਿੰਡਾ, ਪਿੰਡ ਦੇ ਵਿਚਾਲੇ ਖੂਹ ਕੋਲੇ, ਆਰਓ ਕੋਲੇ ਘਰ ਆ ਬਾਈ ਦਾ, ਆਰਓ ਨਾਲ ਹੀ ਆ। ਤੇ ਕਾਕਾ ਸਿੱਧੂ ਦੇ ਨਾਂ ਨਾਲ ਜਾਣਦੇ ਆ ਬਾਈ ਨੂੰ ਸਾਰੇ। ਤੇ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।